ਨਿਸਤਾਰੇ।
ਅੰਡਜ ਜੇਰਜ ਸੇਤਜ ਉਤਭੁਜ, ਅੰਡਜ ਜੇਰਜ ਸੇਤਜ ਉਤਭੁਜ, ਇਹ ਰਤਨਾਂ ਦੀ ਖਾਣੀ ਸੋਮਾ ਅੰਮ੍ਰਿਤ ਦਾ।
ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਸਭੇ ਸਾਂਝੀਵਾਲ ਸੁਦੈਨੋ, ਕੋਈ ਨਾ ਦਿਸੇ ਬਾਹਰਾ, ਨਾ ਕੋ ਵੈਰੀ ਨਹੀਂ ਬੇਗਾਨਾ, ਇਹ ਸਾਹਿਬ ਦਾ ਨਾਰਾ। ਧੁਰ ਕੀ ਬਾਣੀ ਆਈ ਜਿਹੜੀ,
ਸਗਲੀ ਚਿੰਤ ਮਿਟਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਬਾਣੀ ਦਾ ਅਜਬ ਕਰਿਸ਼ਮਾ ਡਿੱਠਾ ਵੇਈਂ ਕੰਡੇ, ਕੌਡੇ ਦੇ ਫਿਰ ਤਪਦੇ ਕੜਾਹੇ ਪਲ ਵਿੱਚ ਕਰਤੇ ਠੰਡੇ।
ਸਿੱਧਾਂ ਦੇ ਨਾਲ ਗੋਸ਼ਟ ਕਰਕੇ ਸਾਣਿਆ ਦੁੱਧੋਂ ਪਾਣੀ
ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਸੱਜਣ ਵਰਗੇ ਠੱਗਾਂ ਨੂੰ ਇਸ ਬਾਣੀ ਨੇ ਸੱਜਣ ਬਣਾਇਆ। ਸੱਜਣ ਵਰਗੇ ਠੱਗਾਂ ਨੂੰ ਇਸ ਬਾਣੀ ਨੇ ਸੱਜਣ ਬਣਾਇਆ। ਹੱਕ ਹਲਾਲ ਪਛਾਣਨ ਵਾਲੇ ਸਾਂਝਾ ਸਭ ਕੁ ਸਿਖਾਇਆ। ਉਸ ਸੂਵਰ ਸੁਖਾਏ ਦੱਸਿਆ ਹੱਕ
ਹਲਾਲ ਪਛਾਣੀ ਸੋਮਾ
ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਬਾਣੀ ਨੂੰ ਸੁਣ ਕੇ ਦਾਨੋ ਗੁਰਮੁਖ ਬਣਦੇ ਡਿੱਠੇ, ਕੌੜੇ ਰੀਠੇ ਮਿਸਰੀ ਨਾਲੋਂ ਪਲ ਵਿੱਚ ਹੋ ਗਏ ਮਿੱਠੇ। ਹਾਂ, ਕੌੜੇ ਰੀਠੇ ਮਿਸਰੀ ਨਾਲੋਂ ਪਲ ਵਿੱਚ ਹੋ ਗਏ ਮਿੱਠੇ। ਜ਼ਹਿਰੀ ਨਾਗਾਂ
ਜ਼ਹਿਰ ਗਮਾ ਲਈ, ਸਿੱਖੀ ਸੇਵ
ਕਹਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਸਾਂਝਾ ਸਭ ਕੋ ਰੰਗੀਲਾ ਦੇਵੇ, ਕੱਟ ਮਜ਼ਹਬ ਦੇ ਫੰਦੇ। ਸਾਂਝਾ ਸਭ ਕੋ ਰੰਗੀਲਾ ਦੇਵੇ, ਕੱਟ ਮਜ਼ਹਬ ਦੇ ਫੰਦੇ। ਏਕ ਨੂਰ ਤੇ ਸਭ ਜੱਗ ਉਪਜੈ, ਕੌਣ ਭਲੇ ਕੋ ਮੰਦੇ। ਊਠ ਤੇ ਬੈਠ ਹਰ ਹਰ ਧਿਆਈਐ, ਹਰ ਕਾ ਰੂਪ ਵਖਾਣੀ
ਸੋਮਾ
ਅੰਮ੍ਰਿਤ ਦਾ।
ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ। ਗੁਰੂ ਨਾਨਕ ਦੀ ਬਾਣੀ ਸੋਮਾ ਅੰਮ੍ਰਿਤ ਦਾ।
ਵਡ ਭਾਗੀ ਸਤ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਈ ਪ੍ਰਾਪਤ ਮਨੁੱਖ ਦੁਹਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ। ਅਵਰੇ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਹੁਤ ਉੱਤਮ ਵੱਡੇ ਭਾਗ ਗੁਰੂ ਮਹਾਰਾਜ ਜੀ ਦੀਆਂ ਸੰਗਤਾਂ ਦੇ ਹਨ। ਬਹੁਤ ਚੜ੍ਹਦੀ ਤੇ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੀਆਂ ਸੰਗਤਾਂ, ਆਓ ਸਾਰੀਆਂ ਗੁਰੂ ਪਾਤਸ਼ਾਹ ਮਹਾਰਾਜ ਨੂੰ ਸੀਸ ਝੁਕਾ ਕੇ ਦੋਨੋਂ ਹੱਥ ਜੋੜ ਕੇ ਇੱਕ ਵਾਰ ਚੜ੍ਹਦੀ ਕਲਾ ਦੇ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ। ਸ੍ਰੀ ਅਖੰਡ ਜਾਪ ਸਾਹਿਬ ਆਰੰਭ ਹੋ ਚੁੱਕੇ ਨੇ। ਬਹੁਤ ਉੱਤਮ ਭਾਗਾਂ ਵਾਲੀਆਂ ਸੰਗਤਾਂ ਨੇ ਜੋ ਮਹਾਪੁਰਸ਼ਾਂ ਦੀ ਬਰਸੀ ਚੜ੍ਹਦੀ ਕਲਾ ਦੇ ਨਾਲ 31 ਤਰੀਕ ਨੂੰ ਭੋਗ ਪਾਏ ਜਾਣੇ ਨੇ। ਦੂਰ ਦੁਰੇਡੇ ਤੋਂ ਆ ਕੇ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ ਪਾਵਨ ਪਵਿੱਤਰ ਦਰਬਾਰ ਦੀ। ਗੁਰੂ ਰੂਪ ਗੁਰੂ ਖਾਲਸਾ ਜੀ, ਇਨਸਾਨ ਦੇ ਜਿਹੜੇ ਕਾਰੋਬਾਰ ਨੇ ਨਹੀਂ ਮੁੱਕਦੇ। ਚੱਲਿਆ ਸਰੀਰ ਬੰਦੇ ਮੁੱਕੇ ਤੇਰੇ ਕੰਮ ਨਾ। ਇਹ ਸਰੀਰ ਦੁਨੀਆ ਦੇ ਤੋਂ ਮੁੱਕ ਜਾਂਦੇ ਆ, ਜੋ ਇਨਸਾਨ ਦੇ ਕਾਰੋਬਾਰ ਨੇ, ਝਗੜੇ ਝੇੜੇ ਨੇ, ਇਹ ਨਹੀਂ ਮੁੱਕਦੇ। ਗੁਰੂ ਰੂਪ ਗੁਰੂ ਖਾਲਸਾ ਜੀ, ਆਓ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਕਮਲਾਂ ਦਾ ਆਨੰਦ ਸੰਗਤਾਂ ਪ੍ਰਾਪਤ ਕਰ ਰਹੀਆਂ ਨੇ। ਨਿੱਘ ਮਾਣ ਰਹੇ ਕਵੀ ਕਹਿੰਦਾ ਹੈ, 100 ਮੂਰਖ ਦੀ 100 ਝਿੜਕ ਨਾਲੋਂ ਇੱਕੋ ਸਿਆਣੇ ਉਸਤਾਦ ਦੀ ਤੜੀ ਚੰਗੀ। ਭੈੜੇ ਨਾਵਲ ਤੇ ਨਾਟਕ ਕਹਾਣੀਆਂ ਤੋਂ ਤੁਕ ਇੱਕੋ ਗੁਰਬਾਣੀ ਦੀ ਪੜ੍ਹੀ ਚੰਗੀ। ਲੱਖ ਜੇਠ ਦੇ ਤਪਦੇ ਦੁਪਹਿਰਿਆਂ ਤੋਂ ਲੱਗੀ ਸਾਉਣ ਵਿੱਚ ਪਹਿਰ ਦੀ ਝੜੀ ਚੰਗੀ। 100 ਸਾਲ ਉਦਾਸੀ ਦੇ ਜੀਵਨ ਨਾਲੋਂ ਬੰਦਿਆ ਇੱਕੋ ਸਤਸੰਗ ਦੀ ਘੜੀ ਚੰਗੀ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਦੇਸ਼ ਕੌਮ ਖਾਤਰ ਮਹਾਨ ਕੁਰਬਾਨੀਆਂ ਕੀਤੀਆਂ, ਆਪਣਾ ਸਰਬੰਸ ਪਾਤਸ਼ਾਹ ਮਹਾਰਾਜ ਜੀ ਨੇ ਵਾਰ ਦਿੱਤਾ ਹੈ। ਗੁਰੂ ਰੂਪ ਗੁਰੂ ਖਾਲਸਾ ਜੀ ਪਾਤਸ਼ਾਹ ਮਹਾਰਾਜ ਜੀ ਨੇ ਉਸ ਮੌਕੇ 22 ਧਾਰ ਦੇ ਹਿੰਦੂ ਤੇ ਮੁਸਲਮਾਨ ਜਿਹੜੇ ਪਹਾੜੀ ਰਾਜੇ ਨੇ, ਗੁਰੂ ਰੂਪ ਗੁਰੂ ਖਾਲਸਾ ਜੀ ਉਹਨਾਂ ਦੇ ਕਹਿਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ 1761 ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਹੈ। ਪਾਤਸ਼ਾਹ ਮਹਾਰਾਜ ਜੀ ਕਿਲ੍ਹਾ ਛੱਡ ਕੇ ਅਜੇ ਤੁਰੇ ਨੇ, ਗੁਰੂ ਰੂਪ ਗੁਰੂ ਖਾਲਸਾ ਜੀ ਉਸ ਮੌਕੇ ਜਦੋਂ ਰਣਜੀਤ ਨਗਾਰਿਆਂ ਤੇ ਚੋਟਾਂ ਲਾਈਆਂ ਸੀ, ਪਹਾੜੀ ਰਾਜਿਆਂ ਨੂੰ ਕੰਨ ਹੋ ਚੁੱਕੇ ਸੀ, ਜਿਹੜੇ ਪਹਿਲਾਂ ਸਹੁੰਆਂ ਖਾਂਦੇ ਸੀ ਕਿ ਅਸੀਂ ਪਾਤਸ਼ਾਹ ਮਹਾਰਾਜ ਜੀ ਦੇ ਉੱਤੇ ਹਮਲਾ ਨਹੀਂ ਬੋਲਦੇ, ਅਸੀਂ ਹੱਥ ਨਹੀਂ ਚੱਕਦੇ ਸਿੰਘਾਂ ਦੇ ਉੱਤੇ। ਗੁਰੂ ਰੂਪ ਗੁਰੂ ਖਾਲਸਾ ਜੀ ਜਿਨ੍ਹਾਂ ਨੇ ਲੱਖਾਂ ਸਗੰਧਾਂ ਖਾਧੀਆਂ ਸੀ, ਤੇ ਜਦੋਂ ਪਾਤਸ਼ਾਹ ਨੇ ਕਿਲ੍ਹਾ ਛੱਡਿਆ ਸ੍ਰੀ ਅਨੰਦਪੁਰ ਸਾਹਿਬ ਦਾ, ਤਾਂ ਉਸ ਮੌਕੇ ਇਹਨਾਂ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ, ਸਿੰਘਾਂ ਦੇ ਨਾਲ ਜੰਗ ਕਰਨਾ ਚਾਹਿਆ। ਗੁਰੂ ਰੂਪ ਗੁਰੂ ਖਾਲਸਾ ਜੀ ਮਹਾਰਾਜ ਜੀ ਦੇ ਸਿੰਘਾਂ ਨੂੰ ਉਸ ਮੌਕੇ ਟੁੱਟ ਕੇ ਪੈ ਗਏ। ਗੁਰੂ ਪਾਤਸ਼ਾਹ ਮਹਾਰਾਜ ਜੀ ਜੰਗ ਲੱਗੀ ਹੋਈ ਸਰਸਾ ਨਦੀ ਦੇ ਉੱਤੇ ਪਹੁੰਚ ਗਈ ਹੈ। ਅੱਧੀ ਰਾਤ ਦਾ ਸਮਾਂ ਹੈ, ਅੱਧੀ ਰਾਤ ਉਧਰ ਹੈ, ਅੱਧੀ ਰਾਤ ਉਧਰ ਹੈ। ਕਵੀ ਲਿਖਦਾ, ਵਕਤ ਕਿਸੇ ਤੇ ਪਾਵੇ ਨਾ ਰੱਬ, ਸੱਚ ਸਿਆਣੇ ਕਹਿੰਦੇ, ਵਕਤ ਪਏ ਤੋਂ ਮਹਿਲਾਂ ਵਾਲੇ ਝੁੱਗੀਆਂ ਦੇ ਵਿੱਚ ਰਹਿੰਦੇ, ਵਕਤ ਪਏ ਤੋਂ ਪੰਛੀਆਂ ਨੂੰ ਵੀ ਆਲ੍ਹਣੇ ਛੱਡਣੇ ਪੈਂਦੇ, ਵਕਤ ਪਏ ਤੋਂ ਸੱਜਣ ਮਿੱਤਰ ਸਾਰੇ ਮੁੱਖ ਮੋੜ ਲੈਂਦੇ। ਅੱਧੀ ਰਾਤ ਦਾ ਸਮਾਂ, ਅੱਧੀ ਰਾਤ ਉਧਰ ਹੈ, ਅੱਧੀ ਰਾਤ ਉਧਰ ਹੈ। ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਸਿੰਘੋ, ਕਿ ਜਾਪ ਕਰਨਾ ਹੈ ਆਸਾ ਜੀ ਦੀ ਵਾਰ ਦਾ। ਸਿੰਘਾਂ ਨੇ ਆਖਿਆ, ਮਹਾਰਾਜ, ਪਿੱਛੇ ਜਰਵਾਣੇ ਐਲੀ ਐਲੀ ਦੇ ਨਾਅਰੇ ਲਾਉਂਦੇ ਆਉਂਦੇ ਨੇ, ਤੁਹਾਨੂੰ ਫੜਨਾ ਚਾਹੁੰਦੇ ਨੇ, ਸਾਨੂੰ ਫੜਨਾ ਚਾਹੁੰਦੇ ਨੇ। ਪਾਤਸ਼ਾਹ ਮਹਾਰਾਜ ਜੀ, ਕਿ ਤੁਸੀਂ ਕਹਿੰਦੇ ਹੋ ਜਾਪ ਕਰਨਾ ਹੈ। ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਕੁਝ ਸਿੰਘ ਜਾਪ ਕਰੋ ਅਤੇ ਕੁਝ ਸਿੰਘ ਬੈਰੀਆਂ ਦੇ ਨਾਲ ਦੋ ਹੱਥ ਕਰੋ। ਇਸੇ ਤਰ੍ਹਾਂ ਹੋਇਆ। ਬਾਬਾ ਅਜੀਤ ਸਿੰਘ ਜੀ ਨੇ, ਗੁਰੂ ਰੂਪ ਗੁਰੂ ਖਾਲਸਾ ਜੀ, ਬਾਬਾ ਬਚਿੱਤਰ ਸਿੰਘ ਜੀ, ਬਾਬਾ ਊਦੇ ਸਿੰਘ ਜੀ ਉਸ ਮੌਕੇ ਡਟ ਡਟ ਕੇ ਮੁਕਾਬਲੇ ਕਰੇ ਬਾਬਾ ਦੀਪ ਸਿੰਘ ਹੋਣਾਂ ਨੇ। ਗੁਰੂ ਰੂਪ ਗੁਰੂ ਖਾਲਸਾ ਜੀ, ਜੰਗ ਦੀ ਸਮਾਪਤੀ ਹੋਈ ਹੈ। ਇੱਧਰ ਆਸਾ ਜੀ ਦੀ ਵਾਰ ਦਾ ਜਾਪ ਵੀ ਪੂਰਾ ਹੋ ਚੁੱਕਿਆ ਹੈ। ਉਸ ਮੌਕੇ ਜੰਗ ਹਟ ਗਿਆ। ਮਹਾਰਾਜ ਜੀ ਨੇ ਅਰਦਾਸਾਂ ਜੋ ਜਿਹੜੀਆਂ ਬੇਨਤੀਆਂ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਕੀਤੀਆਂ, ਪ੍ਰਭੂ ਪਰਮਾਤਮਾ, ਮੈਂ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਹਾਂ। ਗੁਰੂ ਰੂਪ ਗੁਰੂ ਖਾਲਸਾ ਜੀ, ਉਸ ਮੌਕੇ ਜੰਗ ਦੇ ਕਾਰਨ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਫੇਰ ਕਹੋ ਚਾਰ ਹਿੱਸੇ, ਚੌਥਾ ਹਿੱਸਾ ਕਿਹੜਾ? ਗੁਰੂ ਰੂਪ ਗੁਰੂ ਖਾਲਸਾ ਜੀ, ਬਾਹਲੇ ਸਿੰਘ ਸੂਰਮੇ ਸਰਸਾ ਨਦੀ ਦੀ ਅਰਪਣ ਹੋ ਗਏ। ਬਾਹਲੀਆਂ ਮਾਈਆਂ, ਛੋਟੇ ਬੱਚੇ, ਬਾਹਲੇ ਘੋੜੇ, ਕੀਮਤੀ ਗ੍ਰੰਥ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਸੂਰਮੇ ਨਦੀ ਦੇ ਵਿੱਚ, ਸਰਸਾ ਦੇ ਵਿੱਚ ਰੁੜ੍ਹ ਚੁੱਕੇ ਨੇ। ਗੁਰੂ ਰੂਪ ਗੁਰੂ ਖਾਲਸਾ ਜੀ, ਦੋ ਮਾਈਆਂ ਬਾਬਾ ਮਨੀ ਸਿੰਘ ਦੇ ਨਾਲ ਬਾਬਾ ਦੀਪ ਸਿੰਘ ਜੀ, ਮਾਤਾ ਸਾਹਿਬ ਦੇਵਾਂ, ਮਾਤਾ ਸੁੰਦਰ ਕੌਰ ਜੀ ਦਿੱਲੀ ਵੱਲ ਨੂੰ ਰਵਾਨਾ ਹੋਏ ਨੇ ਅਤੇ ਦੋ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, 40 ਸਿੰਘ। 41ਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰੋਪੜ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਦੇ ਅੰਦਰ ਸੂਰਮਿਆਂ ਨੇ ਮੋਰਚੇ ਲਾ ਲਏ ਨੇ।
ਉਸ ਮੌਕੇ ਦੋ ਛੋਟੇ ਰਾਜ ਦੁਲਾਰੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਦੇ ਨਾਲ ਤੁਰੇ ਜਾਂਦੇ ਨੇ ਸਰਸਾ ਨਦੀ ਦੇ ਕਿਨਾਰੇ ਤੇ। ਅੱਗੇ ਕਾਮੂ ਮਾਸ਼ਕੀ ਦੀ ਝੁੱਗੀ ਆਈ ਹੈ, ਇਹਨੇ ਝੁੱਗੀ ਦੇ ਵਿੱਚੋਂ ਨਿਕਲ ਕੇ ਦੇਖਿਆ ਕਿ ਮੈਨੂੰ ਮਾਤਾ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ ਲੱਗਦੇ ਨੇ। ਇਹਨੇ ਪੁੱਛਣਾ ਕੀਤਾ, ਆਖਿਆ, ਮਾਤਾ ਜੀ, ਤੁਸੀਂ ਸ੍ਰੀ ਅਨੰਦਪੁਰ ਸਾਹਿਬ ਵਾਲੇ ਮਾਤਾ ਜੀ ਹੋ? ਮਾਤਾ ਜੀ ਨੇ ਆਖਿਆ, ਹਾਂ, ਮੈਂ ਮਾਤਾ ਗੁਜਰ ਕੌਰ ਜੀ ਹਾਂ ਸ੍ਰੀ ਅਨੰਦਪੁਰ ਸਾਹਿਬ ਵਾਲੇ। ਆਖਿਆ, ਮਾਤਾ ਜੀ, ਆ ਛੋਟੇ ਰਾਜ ਦੁਲਾਰੇ ਕੌਣ ਨੇ? ਮਾਤਾ ਜੀ ਨੇ ਆਖਿਆ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਰਾਜ ਦੁਲਾਰੇ ਨੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ। ਮਾਤਾ ਜੀ, ਤੁਸੀਂ ਤਾਜਾਂ ਤਖਤਾਂ ਦੇ ਮਾਲਕ, ਗੁਰੂ ਸਾਹਿਬ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਪਸ਼ਮੀਨੇ ਦੀ ਚਾਨਣੀ ਜੋ 2.5 ਲੱਖ ਦੀ, ਪਾਤਸ਼ਾਹ ਮਹਾਰਾਜ ਜੀ ਦੇ ਉੱਤੇ ਝੌਰ ਸਾਹਿਬ ਝੂਲਦਾ ਜਿਹੜਾ 2.5 ਲੱਖ ਦਾ। ਮਾਤਾ ਜੀ, ਤੁਹਾਡੇ ਦਰੋਂ ਘਰੋਂ ਕੁੱਤੇ ਵੀ ਖੀਰ ਖਾ ਕੇ ਰੱਜ ਕੇ ਜਾਂਦੇ। ਮਾਤਾ ਜੀ, ਤੁਹਾਡੇ ਕੋਲੇ ਹਾਥੀ ਪ੍ਰਸਾਦੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੀਰ ਚਲਾਉਂਦੇ, ਹਾਥੀ ਪ੍ਰਸਾਦੀ ਤੀਰ ਚੱਕ ਕੇ ਲੈ ਕੇ ਆਉਂਦੇ। ਮਾਤਾ ਜੀ, ਤੁਹਾਡੇ ਕੋਲੇ ਅਨੇਕਾਂ ਫੌਜਾਂ, ਸਿੰਘ ਸੂਰਮੇ। ਮਾਤਾ ਜੀ, ਤੁਹਾਡੇ ਦਰੋਂ ਘਰੋਂ ਅਨੇਕਾਂ ਹੀ ਲੋਕ ਗਰੀਬ ਗੁਰਬੇ ਲੰਗਰ ਛਕ ਕੇ ਜਾਂਦੇ। ਮਾਤਾ ਜੀ, ਤੁਹਾਡੇ ਦਰੋਂ ਘਰੋਂ ਸੰਗਤਾਂ ਨੂੰ ਲੱਖਾਂ ਖੁਸ਼ੀਆਂ, ਲੱਖਾਂ ਪਾਤਸ਼ਾਹੀਆਂ ਪ੍ਰਾਪਤ ਹੁੰਦੀਆਂ। ਮਾਤਾ ਜੀ, ਅੱਜ ਤੁਸੀਂ ਆਖਿਆ ਕਿ ਜਰਵਾਣਿਆਂ ਨੇ ਝੂਠੀਆਂ ਕਸਮਾਂ ਖਾ ਕੇ ਹਿੰਦੂ ਤੇ ਪਹਾੜੀ ਰਾਜਿਆਂ ਨੇ ਸਾਡੇ ਕੋਲੋਂ ਮੁਸਲਮਾਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਸੁਨਹਿਰੀ ਕਿਲੇ ਛੁਡਾ ਦਿੱਤੇ ਹੈ। ਗੁਰੂ ਰੂਪ ਗੁਰੂ ਖਾਲਸਾ ਜੀ, ਉਸ ਮੌਕੇ ਇਸ ਕਾਮੂ ਮਾਸ਼ਕੀ ਨੇ ਆਖਿਆ, ਮਾਤਾ ਜੀ, ਅੱਜ ਦੀ ਰੈਣ ਮੇਰੀ ਝੁੱਗੀ ਦੇ ਵਿੱਚ ਗੁਜ਼ਾਰੋ, ਕਿਉਂਕਿ ਉੱਤੋਂ ਰਾਤ ਹਨੇਰੀ ਪੈਂਦੀ ਹੈ, ਉੱਤੋਂ ਕਣੀਆਂ ਪੈਂਦੀਆਂ, ਬਰਫ਼ ਪੈਂਦੀ ਹੈ, ਠੱਕਾ ਚੱਲਦਾ ਹੈ। ਮਾਤਾ ਜੀ, ਕਿੱਥੇ ਜਾਓਗੇ? ਗੁਰੂ ਰੂਪ ਗੁਰੂ ਖਾਲਸਾ ਜੀ ਲੁੱਖਾ ਮਿੱਸਾ ਭੋਜਨ ਪਾਣੀ ਛਕਿਆ, ਰੈਣ ਗੁਜ਼ਾਰੀ। ਅਗਲਾ ਦਿਨ ਚੜ੍ਹਿਆ, ਫਿਰਦਾ ਫਿਰਦਾ ਗੰਗੂ ਬ੍ਰਾਹਮਣ ਆ ਗਿਆ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ ਬਸਤਰ ਲਿਆਉਂਦਾ ਰਿਹਾ। ਮਹਾਰਾਜ ਜੀ ਇਹਨੂੰ ਰਸਤਾ ਵਸਤਾ ਦਿੰਦੇ ਰਹੇ। ਖੁਸ਼ੀ ਦੇ ਵਿੱਚ ਆ ਕੇ ਪਾਤਸ਼ਾਹ ਮਹਾਰਾਜ ਜੀ ਕਈ ਵਾਰੀ ਇਹਨੂੰ ਮੋਹਰਾਂ ਦੇ ਦਿੰਦੇ, ਕਿਉਂਕਿ ਪਾਤਸ਼ਾਹ ਮਹਾਰਾਜ ਜੀ ਹਰ ਇੱਕ ਦਾ ਸਤਿਕਾਰ ਕਰਦੇ, ਅੱਜ ਵੀ ਹੁੰਦਾ ਹੈ। ਇੱਕੋ ਸੰਗਤ, ਇੱਕੋ ਪੰਗਤ, ਅੱਜ ਵੀ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਉਹਨਾਂ ਦੀਆਂ ਚਲਾਈਆਂ ਹੋਈਆਂ ਰਹਿਤਾਂ ਗੁਰੂ ਰੂਪ ਗੁਰੂ ਖਾਲਸਾ ਜੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਤਾਂ ਉਸ ਮੌਕੇ ਗੁਰੂ ਰੂਪ ਗੁਰੂ ਖਾਲਸਾ ਜੀ, ਗੰਗੂ ਬ੍ਰਾਹਮਣ ਕਹਿੰਦਾ, ਮਾਤਾ ਜੀ, ਕਿ ਮੈਂ ਸੁਣਿਆ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਤਾ, ਸਰਸਾ ਨਦੀ ਤੇ ਜੰਗ ਹੋਇਆ ਹੈ। ਮਾਤਾ ਜੀ ਨੇ ਆਖਿਆ, ਹਾਂ। ਗੰਗੂ ਨੇ ਆਖਿਆ, ਮੈਂ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਸਰਸਾ ਨਦੀ ਪਾਰ ਕਰਦੇ ਦੇਖੇ ਸੀ। ਮਾਤਾ ਜੀ, ਮੈਂ ਤੁਹਾਨੂੰ ਜ਼ਰੂਰ ਮਿਲਾ ਦੇਵਾਂਗਾ, ਕਿਉਂਕਿ ਜਦੋਂ ਪਾਤਸ਼ਾਹ ਮਹਾਰਾਜ ਜੀ ਨਦੀ ਸਰਸਾ ਪਾਰ ਕਰਦੇ ਸੀ, ਉਦੋਂ ਮਾਤਾ ਜੀ ਕੁਝ ਹਨੇਰਾ ਜਿਹਾ ਲੱਗਿਆ ਅਤੇ ਮੈਨੂੰ ਪੂਰਾ ਖਿਆਲ ਨਹੀਂ ਆਇਆ ਕਿ ਮੈਂ ਇੰਨੀ ਪਹਿਚਾਣ ਹੈ ਕਿ ਸਿੰਘ ਸੂਰਮੇ ਮਹਾਰਾਜ ਜੀ ਦੇ ਨਾਲ ਸਨ, ਰੋਪੜ ਦੀ ਧਰਤੀ ਵੱਲ ਗਏ ਨੇ। ਮੈਂ ਤੁਹਾਨੂੰ ਉਹਨਾਂ ਦੇ ਨਾਲ ਮਿਲਾ ਦੂੰ। ਸਰਸਾ ਨਦੀ ਤੇ ਗੰਗੂ ਤੇ ਮਾਤਾ ਜੀ ਦੇ ਸਵਾਲ ਜਵਾਬ ਜਿਵੇਂ ਹੋਏ, ਉਹਨਾਂ ਲਾਈਨਾਂ ਨੂੰ ਜਥਾ ਕਹਿ ਰਿਹਾ ਕਿ ਕਰਦੀ ਅਰਜ਼ੋਈਆਂ ਮਾਤਾ ਬੈਠੀ ਕਿਨਾਰੇ ਜੀ, ਕਲਗੀਆਂ ਵਾਲੇ ਗੁਰੂ ਨੂੰ ਬਾਜਾਂ ਪਈ ਮਾਰੇ ਜੀ, ਬੱਚਿਆਂ ਦੇ ਬੁਰੇ ਵਿਛੋੜੇ ਹੁੰਦੇ ਦੁੱਖ ਭਾਰੇ ਜੀ, ਗੁੱਡੀਆ ਤਾਂ ਕੱਟ ਗਈ ਰਹਿ ਗਈ ਹੱਥਾਂ ਵਿੱਚ ਡੋਰ ਵੇ, ਮਰਜ਼ੀ ਹੈ ਤੇਰੀ ਗੰਗੂਆ ਸਾਡਾ ਕੀ ਜ਼ੋਰ ਵੇ। ਉਹਨਾਂ ਲਾਈਨਾਂ ਨੂੰ ਜਥਾ ਐਉਂ ਕਹਿੰਦਾ ਬਈ।
ਜਿਹੜੇ ਆਪਣੇ ਹੱਕਾਂ ਲਈ ਲੜ ਰਹੇ, ਕਿੱਡਾ ਹੌਸਲਾ ਉਹਨਾਂ ਜਵਾਨੀਆਂ ਦਾ। ਆਪਾ ਵਾਰ ਕੇ ਸਿਦਕ ਨਹੀਂ ਜਾਣ ਦਿੰਦੇ, ਧੰਨ ਜਿਗਰਾ ਦਿਲਾਂ ਦੇ ਜਾਨੀਆਂ ਦਾ। ਆਪਣੇ ਖੂਨ ਨਾਲ ਨਵਾਂ ਇਤਿਹਾਸ ਲਿਖਦੇ, ਇਸ਼ਕ ਵੱਖਰਾ ਵਰਮ ਗਿਆਨੀਆਂ ਦਾ। ਹਰੀ ਆਖਰ ਨੂੰ ਇਸ਼ਕ ਦੀ ਜਿੱਤ ਹੋਣੀ, ਚੱਲਦਾ ਰਹੂ ਦੌਰ ਕੁਰਬਾਨੀਆਂ ਦਾ।
ਕਰਦੀ ਅਰਜ਼ੋਈਆਂ ਮਾਤਾ ਬੈਠੀ ਕਿਨਾਰੇ ਜੀ, ਕਲਗੀਆਂ ਵਾਲੇ ਗੁਰੂ ਨੂੰ ਬਾਜਾਂ ਪਈ ਮਾਰੇ ਜੀ, ਬੱਚਿਆਂ ਦੇ ਬੁਰੇ ਵਿਛੋੜੇ ਹੁੰਦੇ ਦੁੱਖ ਭਾਰੇ ਜੀ, ਗੁੱਡੀਆ ਤਾਂ ਕੱਟ ਗਈ ਰਹਿ ਗਈ
ਹੱਥਾਂ 'ਚ ਡੋਰ ਵੇ, ਮਰਜ਼ੀ ਆ
ਤੇਰੀ ਗੰਗੂਆ, ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ, ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ।
ਮਾਤਾ ਨੂੰ ਗੰਗੂ ਬ੍ਰਾਹਮਣ ਬਹਿ ਕੇ ਸਮਝਾਉਂਦਾ ਜੀ, ਪਿੱਛੇ ਦਲ ਭਾਰੀ ਮਾਤਾ ਮੁਗਲਾਂ ਦਾ ਆਉਂਦਾ ਜੀ, ਚਿੱਤੋ ਹਰਾਮਖੋਰ ਸੀ ਦਗਾ ਕਮਾਉਂਦਾ ਜੀ, ਮੰਨ ਲੈ ਤੂੰ ਕਹਿਣਾ ਮੇਰਾ, ਕਰ ਨਾ
ਹੰਕਾਰ ਨੀ। ਕਲਗੀਆਂ ਵਾਲੇ ਗੁਰੂ ਤਾਂ
ਲੰਘ ਗਏ ਨੇ ਪਾਰ ਜੀ, ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਨੇ ਪਾਰ ਜੀ, ਕਲਗੀਆਂ ਵਾਲੇ ਮਾਤਾ।
ਕਰਦੀ ਅਰਜ਼ੋਈਆਂ ਮਾਤਾ, ਕਰਦੀ ਅਰਜ਼ੋਈਆਂ ਮਾਤਾ ਬੈਠੀ ਕਿਨਾਰੇ ਜੀ, ਕਲਗੀਆਂ ਵਾਲੇ ਗੁਰੂ ਨੂੰ ਬਾਜਾਂ ਪਈ ਮਾਰੇ ਜੀ, ਬੱਚਿਆਂ ਦੇ ਬੁਰੇ ਵਿਛੋੜੇ ਹੁੰਦੇ ਦੁੱਖ ਭਾਰੇ ਜੀ, ਗੁੱਡੀਆ ਤਾਂ
ਕੱਟ ਗਈ ਰਹਿ ਗਈ ਹੱਥਾਂ 'ਚ ਡੋਰ
ਵੇ। ਮਰਜ਼ੀ ਹੈ ਤੇਰੀ ਗੰਗੂਆ, ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ,
ਸਾਡਾ ਕੀ ਜ਼ੋਰ ਵੇ।
ਮਰਜ਼ੀ ਹੈ ਤੇਰੀ ਗੰਗੂਆ।
ਮਾਤਾ ਨੂੰ ਗੰਗੂ ਬ੍ਰਾਹਮਣ, ਮਾਤਾ ਨੂੰ ਗੰਗੂ ਬ੍ਰਾਹਮਣ ਬਹਿ ਕੇ ਸਮਝਾਉਂਦਾ ਜੀ। ਪਿੱਛੇ ਦਲ ਭਾਰੀ ਮਾਤਾ ਮੁਗਲਾਂ ਦਾ ਆਉਂਦਾ ਜੀ। ਚਿੱਤੋ ਹਰਾਮ ਖੋਰ ਸੀ ਦਗਾ ਕਮਾਉਂਦਾ ਜੀ। ਮੰਨ ਲੈ ਤੂੰ ਕਹਿਣਾ ਮੇਰਾ, ਕਰ ਨਾ ਇਨਕਾਰ ਜੀ।
ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਹੁਣ ਪਾਰ ਜੀ।
ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਹੁਣ ਪਾਰ ਜੀ। ਕਲਗੀਆਂ ਵਾਲੇ ਮਾਤਾ।
ਮਾਤਾ ਵੀ ਕਹਿੰਦੀ ਜਦੋਂ ਦੇਖਾਂ ਦੁਲਾਰਿਆਂ ਨੂੰ, ਛੱਡ ਕੇ ਦਸ਼ਮੇਸ਼ ਤੁਰ ਗਿਆ ਅੱਖਾਂ ਦੇ ਤਾਰਿਆਂ ਨੂੰ। ਸਰਸਾ ਵੀ ਆ ਗਈ ਚੜ੍ਹ ਕੇ ਕਰਮਾਂ ਦੇ ਮਾਰਿਆਂ ਨੂੰ। ਰਾਤ ਹਨੇਰੀ ਉੱਤੋਂ ਬੱਦਲ ਅੰਧਘੋਰ ਵੇ। ਮਰਜ਼ੀ
ਆ ਤੇਰੀ ਗੰਗੂਆ,
ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ, ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ।
ਕਹਿੰਦਾ ਮਾਤਾ ਲਾਈ ਕਿਉਂ ਢੇਰ ਜੀ, ਪਿੱਛੇ ਦਲ ਭਾਰੀ ਆਉਂਦਾ ਲੈਣਗੇ ਘੇਰ ਜੀ। ਜਾਂ ਤਾਂ ਕੋਈ ਆ ਕੇ ਖਾਜੂ, ਜਾਂ ਤਾਂ ਕੋਈ ਆ ਕੇ ਖਾਜੂ ਜੰਗਲ ਦਾ ਸ਼ੇਰ ਜੀ। ਆਪਾਂ ਤੇ ਆਈ ਮਾਤਾ ਕਰਮਾਂ ਦੀ ਹਾਰ ਜੀ। ਕਲਗੀਆਂ
ਵਾਲੇ ਗੁਰ ਤਾਂ
ਲੰਘ ਗਏ ਹੁਣ ਪਾਰ ਜੀ। ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਹੁਣ ਪਾਰ ਜੀ। ਕਲਗੀਆਂ ਵਾਲੇ ਮਾਤਾ।
ਮਾਤਾ ਵੀ ਕਹਿੰਦੀ ਦੁੱਖੜੇ ਦੱਸਾਂ ਕਿਸ ਦਰਦੀ ਨੂੰ, ਹੇੜੀ ਨੇ ਪਾ ਲਿਆ ਘੇਰਾ ਹਰਨੀ ਜਾ ਚਰਦੀ ਨੂੰ। ਗੰਗੂ ਨਾਲ ਲਾਲ ਤੋਰ ਤੇ, ਗੰਗੂ ਨਾਲ ਲਾਲ ਤੋਰ ਤੇ ਮੁਗਲਾਂ ਤੋਂ ਡਰਦੀ ਨੂੰ। ਹਜ਼ਾਰਾ ਸਿਆਂ ਛੰਦ ਸੁਣਾ ਦੇ ਕਰਕੇ ਵਿਚਾਰ ਜੀ।
ਕਲਗੀਆਂ ਵਾਲੇ ਗੁਰ ਤਾਂ ਲੰਘ ਗਏ
ਹੁਣ ਪਾਰ ਜੀ। ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਹੁਣ ਪਾਰ ਜੀ। ਕਲਗੀਆਂ ਵਾਲੇ ਮਾਤਾ।
ਲਾਲਾਂ ਨੂੰ ਲੈ ਕੇ ਗੰਗੂ, ਲਾਲਾਂ ਨੂੰ ਲੈ ਕੇ ਗੰਗੂ ਹੋਇਆ ਰਵਾਨ ਜੀ। ਰਾਤੋਂ ਹੀ ਰਾਤ ਪਹੁੰਚਿਆ ਖੇੜੀ ਵਿੱਚ ਜਾਣ ਜੀ। ਮਾਇਆ ਤੇ ਡੁੱਲ ਗਿਆ ਗੰਗੂ, ਮਾਇਆ ਤੇ ਡੁੱਲ ਗਿਆ ਗੰਗੂ ਜਾਣੇ ਭਗਵਾਨ ਜੀ। ਗਿੰਦਰ ਸਿਆਂ ਛੰਦ ਸੁਣਾ ਦੇ ਅਗਲੇ ਨੂੰ ਤੋਰ ਵੇ। ਮਰਜ਼ੀ
ਆ ਤੇਰੀ ਗੰਗੂਆ, ਸਾਡਾ ਕੀ
ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ, ਸਾਡਾ ਕੀ ਜ਼ੋਰ ਵੇ। ਮਰਜ਼ੀ ਹੈ ਤੇਰੀ ਗੰਗੂਆ।
ਮਾਤਾ ਜੀ ਨੇ ਆਖਿਆ ਕਿ ਐ ਗੰਗਿਆ, ਤੇਰੀ ਮਰਜ਼ੀ ਆ ਕਿ ਸਾਡਾ ਕੋਈ ਜ਼ੋਰ ਨਹੀਂ ਚੱਲਦਾ, ਕਿਉਂਕਿ ਪੱਤਾ ਪੱਤਾ ਵੈਰੀ ਹੈ। ਗੁਰੂ ਰੂਪ ਗੁਰੂ ਖਾਲਸਾ ਜੀ, ਉਸ ਮੌਕੇ ਇਨਾਮ ਛਪੇ ਹੋਏ ਨੇ ਸਿੰਘਾਂ ਦੇ, ਜਿਹੜਾ ਵੀ ਇਹਨਾਂ ਸਿੰਘਾਂ ਨੂੰ ਫੜਾਵੇ ਜਾਂ ਪਨਾਹ ਦੇਵੇ, ਗੁਰੂ ਰੂਪ ਗੁਰੂ ਖਾਲਸਾ ਜੀ ਉਹਨੂੰ ਇਨਾਮ ਦਿੱਤੇ ਜਾਂਦੇ ਨੇ। ਜਿਹੜਾ ਵੀ ਇਹਨਾਂ ਸਿੰਘਾਂ ਦਾ ਸਿਰ ਵੱਢਦਾ ਹੈ ਤਾਂ ਉਸ ਨੂੰ ਵਜੀਦ ਖਾਂ ਤੇ ਇੱਧਰ ਔਰੰਗਜ਼ੇਬ ਬਾਦਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਹੈ, ਗੁਰੂ ਰੂਪ ਗੁਰੂ ਖਾਲਸਾ ਜੀ ਉਹ ਇਨਾਮ ਦਿੰਦਾ ਹੈ। ਉਸ ਮੌਕੇ ਕੁੱਲ ਦੁਨੀਆ ਦੇ ਉੱਤੇ ਅਤਿਆਚਾਰ ਸੰਕਟ ਛਾਏ ਹੋਏ ਨੇ। ਗੁਰੂ ਰੂਪ ਗੁਰੂ ਖਾਲਸਾ ਜੀ, ਸਿੰਘਾਂ ਦਾ ਜ਼ੋਰ ਨਹੀਂ ਅਤੇ ਉਸ ਮੌਕੇ ਸਿੰਘ ਟਾਵੇਂ ਟਾਵੇਂ ਨੇ ਤੇ ਜੋ ਮੁਗਲ ਤੇ ਹਿੰਦੂ ਰਾਜੇ ਨੇ, ਇਹ ਆਪਸ ਵਿੱਚ ਇੱਕ ਨੇ। ਗੁਰੂ ਰੂਪ ਗੁਰੂ ਖਾਲਸਾ ਜੀ, ਕੇਵਲ ਤੇ ਕੇਵਲ ਸਿੰਘਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ। ਮਹਾਰਾਜ ਜੀ ਦੇ ਛੋਟੇ ਰਾਜ ਦੁਲਾਰੇ ਨੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ। ਕਵੀ ਕੁਝ ਲਾਈਨਾਂ ਲਿਖਦਾ ਹੈ, ਛੋਟੀ ਉਮਰ ਹੁੰਦੀ ਸਦਾ ਪਿਆਰ ਵਾਲੀ, ਕਰਨ ਬੱਚਿਆਂ ਨਾਲ ਪਿਆਰ ਸਾਰੇ। ਜੀਭਾਂ ਤੋਤਲੀ ਬੁੱਲ੍ਹੀਆਂ ਪਾਨ ਪੱਤੇ, ਦੰਦ ਦੁੱਧ ਦੇ ਦਾਣੇ ਅਨਾਰ ਸਾਰੇ। ਪਿਆਰਾ ਆਵਾਜ਼ ਹੈ ਕੋਇਲ ਤੋਂ ਵੱਧ ਮਿੱਠਾ, ਗੱਲਾਂ ਕਰਨ ਤਾਂ ਮੁਸਕਰਾਉਣ ਨਰ ਨਾਰ ਸਾਰੇ। ਇੱਕ ਉਮਰ ਨਿਆਣੀ ਦੂਜੇ ਦੇਸ਼ ਰਾਖੇ, ਹੋ ਗਈ ਅਣਖੀਆ ਜੈ ਜੈਕਾਰ ਸਾਰੇ। ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਰਾਜ ਦੁਲਾਰੇ ਨੇ ਗੁਰੂ ਰੂਪ ਗੁਰੂ ਖਾਲਸਾ ਜੀ, ਪਰ ਜਿਹੜੇ ਜਿਗਰੇ ਨੇ ਉਹ ਪਰਬਤਾਂ ਨਾਲੋਂ ਵੱਡੇ ਹਨ। ਜਗਤ ਮਾਤਾ ਬਿਰਧ ਹੈ, ਗੁਰੂ ਰੂਪ ਗੁਰੂ ਖਾਲਸਾ ਜੀ, ਉਸ ਮੌਕੇ ਜੋ ਗੰਗੂ ਬ੍ਰਾਹਮਣ ਹੈ ਆਪਣੇ ਪਿੰਡ ਸਹੇੜੀ ਨੂੰ ਮਾਤਾ ਜੀ ਤੇ ਛੋਟੇ ਰਾਜ ਦੁਲਾਰੇ ਨੂੰ ਤੋਰੀ ਜਾ ਰਿਹਾ। ਖੱਚਰ ਦੇ ਉੱਤੇ ਕੁਝ ਜੋ ਮਾਇਆ ਹੈ ਉਹ ਲੱਦੀ ਹੋਈ ਹੈ। ਜਦੋਂ ਗੁਰੂ ਰੂਪ ਗੁਰੂ ਖਾਲਸਾ ਜੀ ਸਰਸਾ ਨਦੀ ਮਲਾਹ ਨੇ ਪਾਰ ਕਰਾਈ ਮਾਤਾ ਜੀ ਨੂੰ ਤੇ ਛੋਟੇ ਰਾਜ ਦੁਲਾਰੇ ਨੂੰ ਗੰਗੂ ਨੇ, ਉਸ ਮੌਕੇ ਮਾਤਾ ਜੀ ਨੇ ਗੁਰੂ ਰੂਪ ਗੁਰੂ ਖਾਲਸਾ ਜੀ ਇਸ ਥੈਲੀ ਦੇ ਵਿੱਚੋਂ ਮੋਹਰਾਂ ਕੱਢ ਕੇ ਦਿੱਤੀਆਂ ਇਸ ਮਲਾਹ ਵਾਲੇ ਨੂੰ। ਜਦੋਂ ਇਹਨੂੰ ਕੁਝ ਮਾਤਾ ਜੀ ਨੇ ਮੋਹਰਾਂ ਦਿੱਤੀਆਂ ਤੇ ਗੰਗੂ ਨੇ ਦੇਖ ਲਿਆ ਕਿ ਜਿਹੜਾ ਪੈਸਾ ਟਕਾ ਹੈ ਉਹ ਮਾਤਾ ਜੀ ਕੋਲੇ ਹੈ, ਆ ਸੋਨਾ ਹੈ, ਮਾਇਆ ਹੈ, ਅਤੇ ਇਹ ਕੋਈ ਖਾਸ ਵੱਡੀ ਗੱਲ ਨਹੀਂ, ਮੈਂ ਇਹ ਜਿਹੜੀ ਮਾਇਆ ਹੈ ਇਹ ਮੈਂ ਖੋਹ ਲਵਾਂਗਾ, ਕਿਉਂਕਿ ਮਾਤਾ ਬਿਰਧ ਹੈ, ਆ ਛੋਟੇ ਛੋਟੇ ਮਾਸੂਮ ਬੱਚੇ ਨੇ। ਗੁਰੂ ਰੂਪ ਗੁਰੂ ਖਾਲਸਾ ਜੀ, ਇਹਦੇ ਮਨ ਦੇ ਵਿੱਚ ਬਦਨੀਤੀ ਨੇ ਦੌਰ ਧਾਰ ਲਿਆ। ਇਹ ਤੁਰਿਆ ਜਾਂਦਾ ਹੈ। ਉਸ ਮੌਕੇ ਕਾਈ ਨੌਰ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਤੋਂ ਬਾਹਰ ਇੱਕ ਸਾਧੂ ਰਾਮ ਫਕੀਰ ਦੀ ਕੁਟੀਆ ਸੀ, ਉਹਦੇ ਵਿੱਚ ਮਹਾਰਾਜ ਦੇ ਰਾਜ ਦੁਲਾਰੇ ਨੂੰ ਬਿਠਾਇਆ, ਮਾਤਾ ਜੀ ਨੂੰ ਬਿਠਾਇਆ। ਆਖਿਆ ਕਿ ਮਾਤਾ ਜੀ, ਮੈਂ ਪਿੰਡ ਆਪਣੇ ਸਹੇੜੀ ਦੇਖ ਕੇ ਆਉਣਾ, ਕਿਉਂਕਿ ਤੁਹਾਨੂੰ ਸਿਪਾਹੀ ਲੱਭਦੇ ਨਾ ਫਿਰਦੇ ਹੋਣ, ਤੁਹਾਡੇ ਨਾਮ ਛਪੇ ਹੋਏ ਨੇ। ਮਾਤਾ ਜੀ, ਤੁਸੀਂ ਇੱਥੇ ਬੈਠੋ, ਜਦੋਂ ਕੁਝ ਹਨੇਰਾ ਹੋਵੇਗਾ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਲਿਜਾ ਕੇ ਪ੍ਰਸ਼ਾਦਾ ਪਾਣੀ ਛਕਾਊਂ, ਨਾਲੇ ਰਾਤ ਕਟਾਊਂਗਾ। ਭਲਕੇ ਮੈਂ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਕੋਲੇ ਛੋਟੇ ਰਾਜ ਦੁਲਾਰਿਆਂ ਨੂੰ ਮਿਲਾ ਦੇਵਾਂਗਾ। ਇਹ ਜਿਉਂ ਭੱਜਿਆ ਆਪਣੇ ਘਰ ਨੂੰ, ਇਹਦੀ ਮਾਤਾ ਸੋਭੀ ਸੀ, ਆਪਣੀ ਮਾਤਾ ਸੋਭੀ ਨੂੰ ਜਾ ਕੇ ਕਹਿੰਦਾ, ਮਾਤਾ ਜੀ, ਕਿ ਆਪਾਂ ਹੁਣ ਅਮੀਰ ਹੋ ਜਾਵਾਂਗੇ, ਅਮੀਰ। ਮਾਤਾ ਸੋਭੀ ਕਹਿੰਦੀ, ਗੰਗਿਆ, ਤੈਂ ਕਿਸੇ ਦੀ ਜਾਨ ਬਚਾਤੀ, ਜਿਹੜਾ ਤੂੰ ਕਹਿ ਰਿਹਾ ਕਿ ਆਪਾਂ ਅਮੀਰ ਹੋ ਜਾਵਾਂਗੇ, ਤੈਂ ਭਲਾ ਕਰਤਾ। ਕਹਿਣ ਲੱਗਿਆ, ਮਾਤਾ ਜੀ, ਗੁਰੂ ਗੋਬਿੰਦ ਸਿੰਘ ਸਰਕਾਰ ਦੇ ਬਾਗੀ ਨੇ ਸਿੰਘ ਸਾਰੇ, ਅਤੇ ਉਹਨਾਂ ਦੇ ਮੌਕੇ ਪਿੱਛੇ 22 ਧਾਰ ਦੀਆਂ ਫੌਜਾਂ ਪਈਆਂ ਹੋਈਆਂ ਨੇ, ਜੋ 10 ਲੱਖ ਦੇ ਗਿਣਤੀ ਦੇ ਵਿੱਚ ਨੇ। ਮਾਤਾ ਜੀ, ਗੁਰੂ ਗੋਬਿੰਦ ਸਿੰਘ ਤਾਂ ਪਤਾ ਨਹੀਂ ਕਿਸ ਪਾਸੇ ਭੱਜ ਗਏ ਨੇ, ਸਿੰਘ ਵੀ ਭੱਜ ਗਏ ਨੇ। ਆ ਛੋਟੇ ਰਾਜ ਦੁਲਾਰੇ ਮੈਂ ਸਾਧੂ ਰਾਮ ਦੀ ਕੁਟੀਆ 'ਚ ਬਿਠਾਇਆ, ਮਾਤਾ ਜੀ ਨੂੰ ਬਿਠਾਤਾ, ਉਹਨਾਂ ਦੇ ਕੋਲੇ ਬੇਅੰਤ ਮਾਇਆ ਹੈ। ਮਾਤਾ ਜੀ, ਤੁਸੀਂ ਐਂ ਕਰੋ ਕਿ ਖੀਰ ਤਿਆਰ ਕਰੋ, ਮੈਂ ਮੋਰਿੰਡੇ ਤੋਂ ਜਾ ਕੇ ਦੋ ਜ਼ਹਿਰ ਦੀਆਂ ਪੁੜੀਆਂ ਲੈ ਕੇ ਆਉਣਾ ਅਤੇ ਤੁਸੀਂ ਖੀਰ ਦੇ ਵਿੱਚ ਮਿਲਾ ਦਿਓ, ਇਹਨਾਂ ਨੂੰ ਸਦਾ ਦੀ ਨੀਂਦ ਇੱਥੇ ਸੁਲਾ ਦੇਵਾਂਗੇ। ਇਸ ਪਿੰਡ ਦੇ ਵਿੱਚ ਆਪਾਂ ਉੱਚੀਆਂ ਉਟਾਰੀਆਂ ਪਾ ਲਵਾਂਗੇ, ਸੰਸਾਰ ਦੇ ਲੋਕ ਕਹਿਣਗੇ, ਆਹ ਗੰਗੂ ਰਾਮ ਦੀਆਂ ਹਵੇਲੀਆਂ ਨੇ, ਗੰਗੂ ਰਾਮ ਦੀਆਂ ਉਟਾਰੀਆਂ ਨੇ। ਜਦੋਂ ਇਹ ਗੱਲ ਆਖੀ, ਮਾਤਾ ਜੀ ਨੇ ਮੱਥੇ ਦੇ ਉੱਤੇ ਹੱਥ ਮਾਰਿਆ, ਕਹਿਣ ਲੱਗੀ, ਗੰਗਿਆ, ਤੂੰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਾਂਦਾ ਹੁੰਦਾ ਸੀ, ਤੂੰ ਤਾਂ ਕਹਿੰਦਾ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕੋ ਸੰਗਤ ਦੇ, ਇੱਕੋ ਪੰਗਤ ਦੇ ਵਿੱਚ ਬਿਠਾ ਕੇ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ। ਤੂੰ ਤਾਂ ਕਹਿੰਦਾ ਹੁੰਦਾ ਸੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਮੈਨੂੰ ਬਸਤਰ ਦਿੱਤੇ ਨੇ, ਆ ਸੋਨੇ ਦੀਆਂ ਮੋਹਰਾਂ ਦਿੱਤੀਆਂ ਨੇ। ਗੰਗਿਆ, ਤੈਨੂੰ ਅੱਜ ਕੀ ਹੋ ਗਿਆ? ਕਹਿਣ ਲੱਗਿਆ, ਮਾਤਾ, ਪਿਛਲੀਆਂ ਗੱਲਾਂ ਛੱਡੋ, ਜੋ ਅੱਜ ਦਾ ਮੌਕਾ ਉਹ ਸੰਭਾਲਣ ਦੀ ਕਿਰਪਾ ਕਰੋ। ਮਾਤਾ ਜੀ ਨੇ ਆਖਿਆ, ਗੰਗਿਆ, ਉਹਨਾਂ ਦੀਆਂ ਤੂੰ ਕੁਰਬਾਨੀਆਂ ਨੂੰ ਨਹੀਂ ਜਾਣਦਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਵੱਲ ਨਜ਼ਰ ਮਾਰ, ਉਹਨਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਆਪਣਾ ਪਾਵਨ ਪਵਿੱਤਰ ਖੂਨ ਡੋਲ੍ਹਿਆ। ਤੂੰ ਉਹਨਾਂ ਦੇ ਵੱਲ ਦੇਖ। ਗੁਰੂ ਰੂਪ ਗੁਰੂ ਖਾਲਸਾ ਜੀ ਕਹਿਣ ਲੱਗਿਆ, ਮਾਤਾ ਜੀ, ਇਹ ਗੱਲਾਂ ਤੁਸੀਂ ਛੱਡੋ, ਇਹਨਾਂ ਦੇ ਉੱਤੇ ਮਿੱਟੀ ਪਾਓ। ਆਓ, ਜਿਸ ਤਰ੍ਹਾਂ ਗੰਗੂ ਦੇ ਘਰ ਦੇ ਵਿੱਚ ਮਾਤਾ ਸੋਭੀ ਸਿਆਣੀ ਦੇ ਸਵਾਲ ਜਵਾਬ ਹੁੰਦੇ ਨੇ, ਇੱਕ ਪਾਸੇ ਉਹ ਗੰਗੂ ਕੀ ਕਹਿੰਦਾ, ਦੂਸਰੇ ਪਾਸੇ ਮਾਤਾ ਸੋਭੀ ਕੀ ਕਹਿੰਦੀ ਆ ਕਿ ਧੋਖਾ ਕਰੀਂ ਨਾ ਤੂੰ ਦੇਸ਼ ਭਗਤਾਂ ਦੇ ਨਾਲ ਵੇ। ਇੱਕ ਪਾਸੇ ਉਹ ਗੰਗੂ ਕਹਿੰਦਾ ਗੁਰੂ ਭੱਜ ਗਿਆ, ਗੁਰੂ ਭੱਜ ਗਿਆ, ਇਹ ਨੇ ਵੈਰੀ ਸਰਕਾਰ ਦੇ। ਗੁਰੂ ਤਾਂ ਭੱਜ ਗਿਆ, 10 ਲੱਖ ਫੌਜ ਮਗਰ ਲੱਗੀ ਹੈ। ਆਓ ਉਹਨਾਂ ਲਾਈਨਾਂ ਨੂੰ ਕਵੀਸ਼ਰੀ ਜਥਾ ਇਉਂ ਕਹੀ ਜਾਂਦਾ। ਇਧਰੋਂ ਸਰਦਾਰ ਸਾਹਿਬਾਨ ਬੇਅੰਤ ਮਾਇਆ ਹੋਰ ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ। ਆਹੀ ਕਵਿਤਾ ਜਥੇ ਨੇ ਪੜ੍ਹਦੇ ਆ, ਕਿਉਂਕਿ ਜਿੰਨਾ ਕੁ ਸਮਾਂ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਜਥਿਆਂ ਨੂੰ ਪ੍ਰਾਪਤ ਹੁੰਦਾ, ਉਨੀ ਹਾਜ਼ਰੀ ਭਰੀਦੀ ਆ ਕੇ। ਬਹੁਤ ਧੰਨਵਾਦ ਹੈ। ਆਓ ਜਥੇ ਦੇ ਕੋਲੋਂ ਆਹ ਕਵਿਤਾ ਸੁਣੋ ਬੜੇ ਪਿਆਰ ਸਤਿਕਾਰ ਦੇ ਨਾਲ। ਇਤਿਹਾਸ ਤਾਂ ਬਹੁਤ ਲੰਮੇ ਨੇ, ਕਿਉਂਕਿ ਗੁਰੂ ਰੂਪ ਗੁਰੂ ਖਾਲਸਾ ਜੀ ਪਤਾਲ ਨਾਲੋਂ ਡੂੰਘੇ ਨੇ ਪਾਤਸ਼ਾਹ ਮਹਾਰਾਜ ਜੀ ਸ਼ਹੀਦ ਸਿੰਘਾਂ ਦੇ ਇਤਿਹਾਸ, ਅਸਮਾਨ ਨਾਲੋਂ ਉੱਚੇ ਨੇ ਇਤਿਹਾਸ, ਕਵੀ ਲਿਖਦਾ। ਗੁਰੂ ਰੂਪ ਗੁਰੂ ਖਾਲਸਾ ਜੀ, ਸੁਣਿਓ ਜਿਹੜਾ ਖਿਆਲ ਦੇ ਨਾਲ। ਕੱਲ੍ਹ ਦੇਖਿਆ ਸੀ ਮੈਂ ਫੋਲ ਕੇ ਇਤਿਹਾਸ ਦਾ ਪੰਨਾ, ਸਿੰਘ ਜੰਗਲਾਂ ਵਿੱਚ ਦਿਨ ਕੱਟਦੇ ਪਾ ਕੱਛ ਘਟੰਨਾ। ਨਾ ਮਿਲਦੀ ਮੂਲੀ ਖਾਣ ਨੂੰ, ਚੂਪਣ ਨੂੰ ਗੰਨਾ, ਖਾਲੀ ਹੋ ਗਏ ਸ਼ਹਿਰ ਸੀ ਲੁਧਿਆਣਾ, ਖੰਨਾ। ਨਹੀਂ ਤੇਰੀਆਂ ਰੀਸਾਂ ਗੁਜਰੀ ਦਿਆ ਚੰਨਾ, ਜਦ ਲਿਖਦੇ ਗੱਲ ਇਤਿਹਾਸਕਾਰ, ਫਿਰ ਕਿਉਂ ਨਾ ਮੰਨਾਂ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਜਥੇ ਦੇ ਕੋਲੋਂ ਸਰਵਣ ਕਰੋ। ਜਿਸ ਤਰ੍ਹਾਂ ਗੰਗੂ ਦੇ ਘਰ ਦੇ ਵਿੱਚ ਮਾਤਾ ਸੋਭੀ ਦੇ ਤੇ ਗੰਗੂ ਦੇ ਸਵਾਲ ਜਵਾਬ ਐਉਂ ਹੋਏ।
ਨਹੀਂ ਕਿਸੇ ਦੇ ਬਹਾਰਾਂ ਨੂੰ ਸੁੱਕਣ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਲੱਖਾਂ ਛਾਵਾਂ ਕੀਤੀਆਂ ਲੱਖਾਂ ਪੁੱਤਰਾਂ ਤੇ, ਆਪਣੇ ਚਾਰੇ ਜੱਗ ਤੋਂ ਕੁਰਬਾਨ ਹੋ ਗਏ।
ਗੰਗੂ ਆਖਦਾ ਸੁਣੀਂ ਅੰਮਾ ਮੇਰੀਏ, ਧੰਨ ਲੁੱਟਣਾ ਲਗਾਉਣੀ ਨਹੀਂ ਓ ਦੇਰੀਏ, ਢੰਗ ਦੱਸ ਦੇ ਤੂੰ ਜਾਂ ਕਿਵੇਂ ਫੇਰੀਏ, ਸਾਂਝੀ ਇਹਨਾਂ ਦਾ ਨਾ ਕੋਈ ਵਿੱਚ ਸੰਸਾਰ ਦੇ। ਗੁਰੂ ਭੱਜ ਗਿਆ
ਤੇ ਇਹ ਨੇ ਵੈਰੀ ਸਰਕਾਰ ਦੇ, ਗੁਰੂ ਭੱਜ ਗਿਆ ਤੇ ਇਹ ਨੇ ਵੈਰੀ ਸਰਕਾਰ ਦੇ।
ਮਾਤਾ ਬੁੱਢੜੀ ਮਾਸੂਮ ਦੋਵੇਂ ਬੱਚੇ ਵੇ, ਪਤਾ ਹੈ ਨਹੀਂ ਕਿਵੇਂ ਜ਼ਾਲਮਾਂ ਤੋਂ ਬਚੇ ਵੇ। ਲੋਭ ਵਸ ਹੋ ਕੇ ਕੰਮ ਕਰੇ ਕੱਚੇ ਵੇ, ਲੂਣ ਇਹਨਾਂ ਦਾ ਤੂੰ ਖਾਧਾ ਪੂਰਾ 21 ਸਾਲ ਵੇ।
ਧੋਖਾ ਕਰੀਂ ਨਾ ਤੂੰ ਦੇਸ਼
ਭਗਤਾਂ ਦੇ ਨਾਲ ਵੇ, ਧੋਖਾ ਕਰੀਂ ਨਾ ਤੂੰ ਦੇਸ਼ ਭਗਤਾਂ ਦੇ ਨਾਲ ਵੇ।
ਉਹੀ ਤੂੰ ਬਣਿਆ ਏ ਕਰਕੇ ਬਗਾਵਤਾਂ, ਸਿਰ ਖੁਦ ਪਾਈਆਂ ਆਪਣੇ ਅਦਾਵਤਾਂ। ਦੇਖ ਮੌਤ ਨੂੰ ਉਹ ਮੰਨਦਾ ਜਵਾਬ ਤਾਂ, ਲੜੇ ਸ਼ਾਦ ਨਾਲ ਸੂਬਾ ਰਾਜੇ ਬਾਈ ਧਾਰ ਦੇ। ਗੁਰੂ ਭੱਜ ਗਿਆ
ਤੇ ਇਹ ਨੇ ਵੈਰੀ ਸਰਕਾਰ ਦੇ, ਗੁਰੂ ਭੱਜ ਗਿਆ ਤੇ ਇਹ ਨੇ ਵੈਰੀ ਸਰਕਾਰ ਦੇ।
ਬੀੜਾ ਸਾਡੇ ਲਈ ਉਸ ਨੇ ਉਠਾਇਆ ਸੀ, ਪਿਤਾ ਆਪਣਾ ਦਿੱਲੀ ਦੇ ਵਿੱਚ ਲਾਇਆ ਸੀ, ਤਨ ਮਨ ਧਨ ਆਪਣਾ ਗਵਾਇਆ ਸੀ। ਦੋਖੀ ਕੰਬ ਗਏ ਸੀ ਸੁਣ ਸਤਿ ਸ੍ਰੀ ਅਕਾਲ ਵੇ।
ਧੋਖਾ ਕਰੀਂ ਨਾ ਤੂੰ ਦੇਸ਼
ਭਗਤਾਂ ਦੇ ਨਾਲ ਵੇ, ਧੋਖਾ ਕਰੀਂ ਨਾ ਤੂੰ ਦੇਸ਼ ਭਗਤਾਂ ਦੇ ਨਾਲ ਵੇ।